Connect Newsroom ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਮਨਪ੍ਰੀਤ ਰੰਧਾਵਾ। ਹਰ ਵਾਰ ਜਾਂ ਬਾਰ-ਬਾਰ Punjab ਦੀ ਸਰਕਾਰ ਜਾਂ Punjab ਦੀ ਮੌਜੂਦਾ bhagwant mann ਸਰਕਾਰ ਨੇ ਕਿਸ ਤਰ੍ਹਾਂ ਨਿਚਲੀਆਂ ਅਦਾਲਤਾਂ ਦੇ ਵਿੱਚ ਜਾਂ Punjab ਤੇ ਹਰਿਆਣਾ ਹਾਈ ਕੋਰਟ ਤੇ ਜਾਂ ਫਿਰ ਸਿਖਰਲੀ ਅਦਾਲਤ, ਭਾਰਤ ਦੀ ਸਿਖਰਲੀ ਅਦਾਲਤ ਹੋਵੇ supreme court ਦੇ ਵਿੱਚ ਕਿਸ ਤਰ੍ਹਾਂ ਆਪਣੀ ਫਜ਼ੀਹਤ ਕਰਾਉਣੀ ਆ ਜਾਂ ਕਿਸ ਤਰ੍ਹਾਂ ਸ਼ਰਮਸਾਰ ਹੋਣਾ, ਕੋਈ ਇਸ ਸਰਕਾਰ ਤੋਂ ਸਿੱਖੇ। ਨਾ ਤਾਂ ਕਿਸੇ ਕਾਨੂੰਨ ਨੂੰ ਮੰਨਦੇ ਆ, ਨਾ ਕਿਸੇ ਸੰਵਿਧਾਨ ਨੂੰ ਮੰਨਦੇ ਆ। ਔਰ ਇਸ ਦੀ ਜਿਹੜੀ ਇੱਕ ਤਾਜ਼ਾ ਉਦਾਹਰਨ ਅੱਜ ਉਦੋਂ ਸਾਹਮਣੇ ਆਈ, ਅੱਜ ਸਵੇਰੇ supreme court ਦੇ ਵਿੱਚ ਸੁਣਵਾਈ ਸੀ। sukhpal singh khaira, Congress ਦੇ ਭੁਲੱਥ ਤੋਂ ਐਮਐਲਏ, ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਸੁਣਵਾਈ ਸੀ, ਕਿਉਂਕਿ Punjab ਸਰਕਾਰ ਭੱਜੀ ਭੱਜੀ ਗਈ ਸੀ। ਕਹਿੰਦੇ ਜਿਹੜੀ ਪੰਦਰਾਂ ਦਿਨ ਪਹਿਲਾਂ, ਦੋ ਹਫ਼ਤੇ ਪਹਿਲਾਂ sukhpal singh khaira ਨੂੰ Punjab ਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਆ, ਰੈਗੂਲਰ ਬੇਲ ਕੀਤੀ ਆ, ਉਸ ਨੂੰ ਖਾਰਜ ਕਰ ਦਿਓ, ਤੇ supreme court ਨੇ ਬਿਲਕੁਲ ਇਨਕਾਰ ਕਰਤਾ। ਬਲਕਿ ਜਦੋਂ ਸਵਾਲ ਪੁੱਛੇ ਗਏ, ਉੱਥੇ ਅੱਧੇ ਘੰਟੇ ਤੋਂ ਵੀ ਵੱਧ ਬਹਿਸ ਚੱਲੀ ਤੇ Punjab ਸਰਕਾਰ ਕੋਲੇ ਤੇ ਨਾ ਹੀ Punjab ਸਰਕਾਰ ਦੇ ਵਕੀਲਾਂ ਕੋਲੇ ਕਿਸੇ ਤਰ੍ਹਾਂ ਦਾ ਕੋਈ ਜਵਾਬ ਸੀ। ਤੇ ਮੁੜ ਕੇ ਜਦੋਂ ਸੁਣਵਾਈ ਖਤਮ ਹੋ ਗਈ ਔਰ supreme court ਨੇ bhagwant mann ਸਰਕਾਰ ਦੇ ਖਿਲਾਫ ਫੈਸਲਾ ਦੇਤਾ, ਤੇ ਫਿਰ ਇਹਨਾਂ ਦੇ ਵਕੀਲ ਬਾਹਰ ਨਮੋਸ਼ ਜਿਹੇ ਹੋ ਕੇ ਆਉਂਦੇ ਨਜ਼ਰ ਆਏ, ਮੂੰਹ ਲਟਕਾ ਕੇ ਨਜ਼ਰ ਆਉਂਦੇ ਸੀ। ਤੇ ਫਿਰ ਇਹ ਸਾਰਾ ਮਾਮਲਾ ਹੈ ਕੀ ਆ, ਇਹ ਮੈਂ ਤੁਹਾਨੂੰ ਅੱਜ ਦੱਸੂੰਗਾ। ਨਾਲ ਹੀ ਗੱਲ ਕਰਾਂਗੇ ਕਿਉਂਕਿ ਕਿਸ ਤਰ੍ਹਾਂ ਦੀ ਤਾਨਾਸ਼ਾਹੀ ਇਹ ਸਰਕਾਰ ਕਰ ਰਹੀ ਹੈ। ਇਸ ਦੀ ਤਾਜ਼ਾ ਉਦਾਹਰਨ ਉਦੋਂ ਸਾਹਮਣੇ ਆਈ ਜਦੋਂ Punjab ਦੇ leader of the opposition Partap Singh Bajwa ਨੇ ਤੇ ਇੱਥੋਂ ਤੱਕ ਕਹਿਤਾ, ਕਹਿੰਦੇ ਜਿਹੜੀਆਂ ਤੁਸੀਂ ਪਿੱਛੇ ਫੋਟੋਆਂ ਲਾਈਆਂ ਨੇ ਭੀਮ ਰਾਓ ਅੰਬੇਦਕਰ ਦੀਆਂ, ਜਿਨ੍ਹਾਂ ਨੇ ਇਸ ਮੁਲਕ ਦਾ ਸੰਵਿਧਾਨ ਰਚਿਆ ਸੀ, ਤੇ ਚਾਹੇ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਈ ਆ, ਤੁਹਾਨੂੰ ਇਹ ਫੋਟੋਆਂ ਲਾਉਣ ਦਾ ਹੱਕ ਨਹੀਂ। ਤੁਸੀਂ ਇਸ ਤਰ੍ਹਾਂ ਕਰੋ, ਉੱਥੇ ਜਰਮਨ ਦੇ ਤਾਨਾਸ਼ਾਹ ਅਡੋਲਫ ਹਿਟਲਰ ਦੀ ਫੋਟੋ ਲਾ ਲਓ, ਸ਼ਾਇਦ ਉਹ ਤੁਹਾਨੂੰ ਸੂਟ ਕਰੇ, ਕਿਉਂਕਿ ਤੁਸੀਂ ਸੰਵਿਧਾਨ ਦੇ ਹਿਸਾਬ ਨਾਲ ਕੋਈ ਕੰਮ ਤਾਂ ਕਰ ਰਹੇ ਨਹੀਂ ਤੇ ਨਾ ਹੀ ਤੁਸੀਂ ਕਿਸੇ ਕਾਨੂੰਨ ਦਾ ਪਾਲਣ ਕਰ ਰਹੇ ਹੋ। ਇਸ ਬਾਰੇ ਵੀ ਗੱਲ ਕਰਾਂਗੇ ਤੇ ਨਾਲ ਹੀ ਇਸੇ ਪਾਰਟੀ ਦੇ ਇੱਕ ਐਮਪੀ ਦੀ ਵੀ ਗੱਲ ਕਰਾਂਗੇ। ਸਾਂਸਦ ਨੇ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਕਿਹਾ, ਕਹਿੰਦੇ ਜਾਂ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਕੱਢ ਦਿਓ ਦਸ ਦਿਨਾਂ ਦੇ ਅੰਦਰ ਅੰਦਰ, ਤੇ ਚਾਹੇ ਸਾਨੂੰ ਪਾਰਟੀ ਤੋਂ ਵੱਖਰੇ ਕਰ ਦਿਓ। ਇਹ ਕਿਸ ਤਰ੍ਹਾਂ ਦੀ ਧੌਂਸ ਆ? ਇੱਕ ਐਮਪੀ, ਜਿੱਤਿਆ ਹੋਇਆ ਐਮਪੀ ਜਿਹੜਾ Congress ਦੇ ਨਾਲ ਜੁੜਿਆ, ਉਹ ਧੌਂਸ ਦੇ ਰਿਹਾ। ਕਿਉਂ ਨਹੀਂ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਖਿਲਾਫ ਅਨੁਸ਼ਾਸਨਿਕ ਕਾਰਵਾਈ ਹੋਣੀ ਚਾਹੀਦੀ? ਜਦੋਂ ਇਸ ਤਰ੍ਹਾਂ ਦੀ ਗੱਲ ਆਊਗੀ, ਤੁਸੀਂ ਦੇਖੋਗੇ ਰਵਨੀਤ ਸਿੰਘ ਬਿੱਟੂ ਤੇ ਕੋਈ ਕਾਰਵਾਈ ਨਹੀਂ ਹੋਣੀ। ਇਸ ਮਾਮਲੇ ਨੂੰ ਵੀ ਸਮਝਾਂਗੇ ਤੇ ਨਾਲੇ ਅੱਜ ਇੱਕ ਗੱਲ ਹੋਰ ਕਰਾਂਗੇ।
ਸਾਬਕਾ Chief of the Army Staff General M M Naravane, ਤੀਹ ਅਪ੍ਰੈਲ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਇਹ ਰਿਟਾਇਰ ਹੋ ਗਏ ਸੀ, ਪਰ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਇੱਕ ਕਿਤਾਬ ਲਿਖੀ ਆ ਜਿਹਦਾ ਨਾਮ ਹੈ four stars of destiny. ਕਿਤਾਬ ਤਾਂ ਇਹਨਾਂ ਨੇ ਲਿਖਤੀ, ਪਰ ਭਾਰਤ ਸਰਕਾਰ ਇਹਨਾਂ ਦੀ ਕਿਤਾਬ ਤੋਂ ਡਰ ਗਈ ਆ, ਉਸ ਨੂੰ ਰਿਲੀਜ਼ ਨਹੀਂ ਹੋਣ ਦੇਣਾ ਚਾਹੁੰਦੀ। ਜਿਹੜੀ ਕਿਤਾਬ ਬੀਤੇ ਪੰਦਰਾਂ ਜਨਵਰੀ ਨੂੰ ਰਿਲੀਜ਼ ਹੋਣੀ ਸੀ, ਹੁਣ ਕਹਿੰਦੇ ਆ ਕਿ ਤੀਹ ਅਪ੍ਰੈਲ ਤੋਂ ਬਾਅਦ ਰਿਲੀਜ਼ ਕੀਤੀ ਜਾਵੇਗੀ। ਇਹ ਕਿਉਂ ਭਾਰਤ ਸਰਕਾਰ ਡਰੀ ਹੈ? ਇਹੋ ਜਿਹੇ ਕਿਹੜੇ ਖੁਲਾਸੇ ਜਨਰਲ ਐਮ ਐਮ ਨਰਵਾਣੇ ਨੇ ਇਸ ਕਿਤਾਬ ਦੇ ਵਿੱਚ ਕੀਤੇ ਆ, ਉਹਨਾਂ ਤੇ ਆਪਾਂ ਗੱਲ ਕਰਾਂਗੇ। ਤੇ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਤੁਹਾਨੂੰ ਇੱਕ ਅਪੀਲ ਕਿ ਤੁਸੀਂ ਸਾਡੇ ਇਸ Connect Newsroom ਚੈਨਲ ਨੂੰ, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ, ਸ਼ੇਅਰ ਵੀ ਕਰੋ ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੀਏ। ਬੀਤੇ ਪੰਦਰਾਂ ਜਨਵਰੀ ਨੂੰ ਸੋਮਵਾਰ ਵਾਲੇ ਦਿਨ ਭੁਲੱਥ ਦੇ Congress ਦੇ ਐਮਐਲਏ sukhpal singh khaira ਨੂੰ ਨਿਚਲੀ ਅਦਾਲਤ ਨੇ ਜ਼ਮਾਨਤ ਕੀ ਦੇਤੀ ਕਿ Punjab ਸਰਕਾਰ ਦੀਆਂ ਭਾਜੜਾਂ ਪੈ ਗਈਆਂ। ਪੱਬਾਂ ਭਾਰ ਹੋ ਕੇ Punjab ਸਰਕਾਰ supreme court ਦਾ ਰੁਖ ਕਰ ਲੈਂਦੀ ਆ। ਕਹਿੰਦੇ ਚਾਰ ਜਨਵਰੀ ਨੂੰ ਜਿਹੜੀ ਇਹਨਾਂ ਨੂੰ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਬੇਲ ਮਿਲੀ ਸੀ, ਨਸ਼ਿਆਂ ਦੇ ਕੇਸ ਦੇ ਵਿੱਚ ਰੈਗੂਲਰ ਜ਼ਮਾਨਤ ਹੋਈ ਸੀ, ਉਸ ਨੂੰ ਕੈਂਸਲ ਕਰਵਾਉਣਾ। ਮਤਲਬ ਕਿ ਇੰਨੀ ਕੋਈ ਸਰਕਾਰ ਖੌਫਜ਼ਦਾ ਹੋ ਸਕਦੀ ਹੈ ਇੱਕ ਆਪੋਜੀਸ਼ਨ ਦੇ ਮੈਂਬਰ ਤੋਂ, ਜਾਂ ਕੇਵਲ ਤੇ ਕੇਵਲ ਇਹ ਸਿਆਸੀ ਬਦਲਾਖੋਰੀ ਦੀ ਨੀਤੀ ਆ? ਇਸ ਗੱਲ ਨੂੰ ਸਮਝਣ ਲਈ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਕਿ ਪੰਦਰਾਂ ਤਰੀਕ ਨੂੰ Judicial Magistrate First Class Supreet Kaur, ਇਹ ਕਪੂਰਥਲੇ ਦੇ ਵਿੱਚ ਨੇ, ਤੈਨਾਤ ਨੇ ਉੱਥੇ, ਤੇ ਇਹਨਾਂ ਦੀ ਕੇਸ ਦੇ ਵਿੱਚ sukhpal singh khaira ਦਾ ਮਾਮਲਾ ਆਇਆ ਸੀ, ਜਿਹੜਾ ਉਹਨਾਂ ਤੇ ਇੱਕ ਪਰਚਾ ਦਰਜ ਕੀਤਾ ਗਿਆ ਸੀ, ਉਹ ਵੀ ਜਿਹੜਾ ਚਾਰ ਤਰੀਕ ਨੂੰ, ਚਾਰ ਜਨਵਰੀ ਨੂੰ ਰਾਤੋਂ ਰਾਤ ਕੀਤਾ ਸੀ। ਤੇ ਅਦਾਲਤ ਨੂੰ ਲੱਗਾ ਕਿ ਇਸ ਪਰਚੇ ਦੇ ਵਿੱਚ ਤਾਂ ਕੁਝ ਹੈ ਹੀ ਨਹੀਂ, ਇਸ ਕਰਕੇ ਉਹਨਾਂ ਨੇ ਪੰਦਰਾਂ ਤਰੀਕ ਨੂੰ, ਪੰਦਰਾਂ ਜਨਵਰੀ ਨੂੰ ਇਹਨਾਂ ਨੂੰ ਬੇਲ ਦਿੱਤੀ ਸੀ ਜਾਂ ਜ਼ਮਾਨਤ ਦਿੱਤੀ ਸੀ। ਇਸ ਗੱਲ ਤੋਂ ਘਬਰਾ ਕੇ Punjab ਸਰਕਾਰ ਨੇ ਰਾਤੋਂ ਰਾਤ ਇੱਕ ਬੜਾ ਮਹਿੰਗਾ ਵਕੀਲ ਹਾਇਰ ਕੀਤਾ ਲੂਥਰਾ ਐਂਡ ਲੂਥਰਾ ਫਰਮਸ ਤੋਂ। ਸਿਧਾਰਥ ਲੂਥਰਾ ਇਹ ਸੀਨੀਅਰ ਕਾਉਂਸਲ ਨੇ, ਸੀਨੀਅਰ ਐਡਵੋਕੇਟ ਨੇ, ਸੀਨੀਅਰ ਇੱਕ ਲਾਇਰ ਨੇ। ਇਹਨਾਂ ਨੂੰ ਹਾਇਰ ਕੀਤਾ ਜਿਹੜੇ ਇੱਕ ਦਿਨ ਦੀ ਫੀਸ ਲੱਖਾਂ ਰੁਪਏ ਲੈਂਦੇ ਆ ਇਹ। ਇਹਨਾਂ ਨੂੰ ਹਾਇਰ ਕਰਕੇ ਤੇ ਸਪੈਸ਼ਲ ਲੀਵ ਪਟੀਸ਼ਨ ਦਾਇਰ ਕੀਤੀ ਗਈ supreme court ਦੇ ਵਿੱਚ ਕਿ ਜਿਹੜੀ ਚਾਰ ਜਨਵਰੀ ਨੂੰ Punjab ਤੇ ਹਰਿਆਣਾ ਹਾਈ ਕੋਰਟ ਨੇ, justice ਅਨੂਪ ਚਿਤਕਾਰਾ ਨੇ ਜਿਹੜੀ ਜ਼ਮਾਨਤ ਦਿੱਤੀ ਸੀ ਨਸ਼ਿਆਂ ਦੇ ਕੇਸ ਦੇ ਵਿੱਚ, ਨੌਂ ਸਾਲ ਪੁਰਾਣਾ ਕੇਸ ਆ ਇਹ, ਆਪਾਂ ਕਈ ਵਾਰੀ ਇਹਦੀ ਗੱਲ ਕਰ ਚੁੱਕੇ ਆ। ਉਸ ਕੇਸ ਦੇ ਵਿੱਚ ਜਿਹੜੀ Punjab ਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਸੀ, ਉਸ ਨੂੰ ਖਾਰਜ ਕੀਤਾ ਜਾਵੇ।
ਤੁਸੀਂ ਦੇਖੋ, ਇਹਨਾਂ ਦੇ ਵਕੀਲ ਸੀ ਪਰਮਜੀਤ ਸਿੰਘ ਪਟਵਾਲੀਆ, ਮੈਂ sukhpal singh khaira ਦੀ ਗੱਲ ਕਰ ਰਿਹਾ। ਜਦੋਂ ਇਹ ਮਾਮਲਾ ਪਹਿਲਾਂ supreme court ਦੇ ਵਿੱਚ ਆਇਆ ਤੇ supreme court ਦੇ ਵਿੱਚ ਇਹਨਾਂ ਨੇ ਇੱਕ ਅਰਜੈਂਟ ਹੀਅਰਿੰਗ ਲਾਈ ਕਿ ਸਾਨੂੰ ਬਹੁਤ ਲੋੜ ਹੈ ਇਸ ਮਾਮਲੇ ਦੀ, ਬਹੁਤ ਇਸ ਦੀ ਅਹਿਮੀਅਤ ਆ, ਇਸ ਹਿਸਾਬ ਦੇ ਨਾਲ ਇਸ ਮਾਮਲੇ ਨੂੰ ਸੁਣਿਆ ਜਾਵੇ। ਤੇ ਮਾਮਲਾ ਹੈ ਕੀ ਸੀ? ਕੇਵਲ ਤੇ ਕੇਵਲ sukhpal singh khaira ਦੀ ਬੇਲ ਦਾ, ਜ਼ਮਾਨਤ ਦਾ। ਹਾਲਾਂਕਿ ਇਸ ਤੋਂ ਇੱਕ ਦਿਨ ਪਹਿਲਾਂ sukhpal singh khaira ਆਪਣਾ ਇੱਕ ਖਦਸ਼ਾ ਪ੍ਰਗਟ ਕਰ ਚੁੱਕੇ ਸੀ ਮੀਡੀਆ ਦੇ ਅੱਗੇ ਕਿ ਮੈਨੂੰ ਲੱਗਦਾ ਹੁਣ ਇਹਨਾਂ ਨੇ ਪੂਰਾ ਜ਼ੋਰ ਲਾਉਣਾ, ਔਰ ਪੂਰਾ ਜ਼ੋਰ ਇਸ bhagwant mann ਦੀ ਸਰਕਾਰ ਨੇ supreme court ਦੇ ਵਿੱਚ ਲਾਇਆ ਵੀ। ਉੱਥੇ ਜਾ ਕੇ ਜਦੋਂ ਇਹਨਾਂ ਦੇ ਵਕੀਲ ਤੇ sukhpal singh khaira ਦੇ ਵਿੱਚ ਬਹਿਸ ਹੋਈ ਤੇ ਸਿਧਾਰਥ ਲੂਥਰਾ ਕੋਲੇ ਬਹੁਤ ਜ਼ਿਆਦਾ ਕੁਝ ਕਹਿਣ ਨੂੰ ਨਹੀਂ ਸੀ। ਕਿਹਾ ਇਹੀ ਗਿਆ ਕਿ ਇੱਕ ਪੁਰਾਣਾ ਐਨ ਡੀ ਪੀ ਐਸ ਦਾ ਕੇਸ ਆ। ਹਾਲਾਂਕਿ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ, ਇਹ ਗੱਲ sukhpal singh khaira ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਹੀ ਸੀ ਕਿ ਪਹਿਲਾਂ ਤਾਂ supreme court ਨੇ ਪਿਛਲੇ ਸਾਲ ਹੀ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਵਾਰੰਟ ਜਾਰੀ ਕੀਤੇ ਗਏ ਸੀ sukhpal singh khaira ਨੂੰ, ਉਹਨਾਂ ਨੂੰ ਖਾਰਿਜ ਕਰਤਾ ਸੀ, ਕਹਿੰਦੇ ਟਰਾਇਲ ਪੂਰਾ ਹੋ ਚੁੱਕਾ ਤੇ ਹੁਣ ਤੁਸੀਂ ਇਸ ਕੇਸ ਦੇ ਵਿੱਚ ਲੱਭਦੇ ਕਿਉਂ ਹੋ? ਉਸ ਤੋਂ ਬਾਅਦ ਇਸੇ supreme court ਨੇ ਪੰਜ ਜੱਜਿਸ ਦੀ ਇੱਕ ਸੰਵਿਧਾਨਿਕ ਬੈਂਚ ਦਾ ਗਠਨ ਕਰਕੇ ਵੀ ਇਸ ਮਾਮਲੇ ਦੀ ਸੁਣਵਾਈ ਕੀਤੀ ਸੀ, ਇੱਕ ਨਜ਼ੀਰ ਬਣਾਈ ਸੀ, ਇੱਕ ਉਦਾਹਰਨ ਸੈੱਟ ਕੀਤੀ ਸੀ ਕਿ ਇਸ ਤਰ੍ਹਾਂ ਲੋਕਾਂ ਨੂੰ ਜਿਹੜੇ ਮਾਮਲੇ ਟਰਾਇਲ ਪੂਰੇ ਹੋ ਚੁੱਕੇ ਆ ਉਹਨਾਂ ਮਾਮਲਿਆਂ ਦੇ ਵਿੱਚ ਨਾ ਘੜੀਸੋ। ਪਰ ਕਿੱਥੇ Punjab ਦੀ ਸਰਕਾਰ, bhagwant mann ਦੀ ਸਰਕਾਰ ਕਿੱਥੇ ਸੁਣਦੀ ਆ? ਖੈਰ, ਜਦੋਂ ਇਹਨਾਂ ਨੇ ਸਪੈਸ਼ਲ ਲੀਵ ਪਟੀਸ਼ਨ ਪਾਈ ਤੇ ਅੱਜ ਤੜਕੇ ਉੱਥੇ ਸੁਣਵਾਈ ਹੋਈ ਤੇ ਉਸ ਤੋਂ ਬਾਅਦ ਇਸੇ ਸਰਕਾਰ ਨੂੰ, bhagwant mann ਦੀ ਸਰਕਾਰ ਨੂੰ ਸ਼ਰਮਸਾਰ ਹੋਣਾ ਪਿਆ। ਬਾਰ-ਬਾਰ ਇਹਨਾਂ ਦੇ ਅਪੀਲ ਕਰਨ ਦੇ ਬਾਵਜੂਦ ਕਿ ਸਾਨੂੰ ਤਾਂ sukhpal singh khaira ਨੂੰ ਦੁਬਾਰਾ ਗ੍ਰਿਫਤਾਰ ਕਰਨ ਦੀ ਲੋੜ ਆ ਔਰ ਉਹਨਾਂ ਦੀ ਜ਼ਮਾਨਤ ਨੂੰ ਰੱਦ ਕੀਤਾ ਜਾਵੇ, supreme court ਨੇ ਇੱਕ ਗੱਲ ਨਹੀਂ ਸੁਣੀ। Justice Bela M Trivedi, justice Bela M Trivedi ਇਸ ਕੇਸ ਦੀ supreme court ਦੇ ਜੱਜ, ਉਹ ਇਸ ਕੇਸ ਦੀ ਸੁਣਵਾਈ ਕਰ ਰਹੇ ਸੀ ਤੇ ਉਹਨਾਂ ਨੂੰ ਇੱਕ ਵੀ ਗੱਲ bhagwant mann ਸਰਕਾਰ ਦੀ ਕਨਵਿੰਸਿੰਗ ਨਹੀਂ ਲੱਗੀ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਨੇ ਜਾਂ Punjab ਜਾਂ ਹਰਿਆਣਾ ਹਾਈ ਕੋਰਟ ਨੇ ਜੋ ਜ਼ਮਾਨਤ ਦਿੱਤੀ ਹੈ ਚਾਰ ਜਨਵਰੀ ਨੂੰ sukhpal singh khaira ਨੂੰ, ਇਸ ਨੂੰ ਰੱਦ ਨਹੀਂ ਕੀਤਾ ਜਾ ਸਕਦਾ, ਬਲਕਿ sukhpal singh khaira ਨੂੰ ਹੁਣ ਇੱਕ ਵੱਡੀ ਰਾਹਤ ਮਿਲੀ ਹੈ।
ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਤੇ ਨਿਆਂਪਾਲਿਕਾ ਦਾ, ਜਿਹੜੇ supreme court ਦੇ ਜੱਜ ਸਾਹਿਬ ਨੇ ਅੱਜ ਮੈਨੂੰ ਇਨਸਾਫ ਦਿੱਤਾ ਵਾ। ਜਿਹੜੀ ਕੋਝੀਆਂ ਚਾਲਾਂ ਚੱਲ ਰਹੀ ਸੀ Punjab ਸਰਕਾਰ, ਬਹੁਤ ਤੇਜ਼ੀ ਦੇ ਨਾਲ ਮੇਰੀ ਬੇਲ ਕੈਂਸਲੇਸ਼ਨ ਪਾਈ ਸੀ supreme court ਵਿੱਚ, ਜਿਹੜੀ ਉਹਨਾਂ ਨੇ ਚੈਲੰਜ ਕੀਤੀ ਸੀਗੀ, ਉਹਦੇ 'ਚ ਮੈਨੂੰ ਬਹੁਤ ਵੱਡੀ ਰਿਲੀਫ ਦਿੱਤੀ ਆ। ਉਹ ਇਸ ਲਈ ਮਿਲੀ ਆ ਕਿਉਂਕਿ ਮੈਂ ਜਿੱਦਾਂ ਕੱਲ੍ਹ ਵੀ ਕਾਫੀ ਡਿਟੇਲਡ ਐਕਸਪਲੇਨ ਕੀਤਾ ਸੀਗਾ ਕਿ ਮੈਂ ਬਿਲਕੁਲ ਬੇਗੁਨਾਹ ਔਰ ਇਹ ਸਾਰਾ ਜਿਹੜਾ ਝੂਠਾ ਮਨਘੜਤ ਕੇਸ ਸੀਗਾ, ਮੇਰੇ ਖਿਲਾਫ ਝੂਠੀਆਂ ਗਵਾਹੀਆਂ ਪੈਦਾ ਕੀਤੀਆਂ ਗਈਆਂ, ਸਰਕਾਰ ਨੇ, ਪੁਲਿਸ ਨੇ ਮਿਲ ਕੇ ਝੂਠੇ ਰਿਕਵਰੀਆਂ ਪਲਾਂਟ ਕੀਤੀਆਂ ਗਈਆਂ। ਇਸ ਕਰਕੇ ਇਹ ਬਹੁਤ ਵੱਡੀ ਸੱਚ ਦੀ ਜਿੱਤ ਹੋਈ ਆ, ਕਿਉਂਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸੱਚ ਨੂੰ ਪਰੇਸ਼ਾਨ ਤਾਂ ਕੀਤਾ ਜਾ ਸਕਦਾ, ਲੇਕਿਨ ਉਸ ਨੂੰ ਹਰਾਇਆ ਨਹੀਂ ਜਾ ਸਕਦਾ। ਔਰ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਵਾ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਸੋ ਆਪਾਂ ਸੱਚ ਦੀ ਜਿੱਤ ਹੋਈ ਆ। ਮੈਂ ਉਹਨਾਂ ਦਾ, ਜੱਜ ਸਾਹਿਬ ਦਾ ਤੇ ਸਾਰੀ ਜੁਡੀਸ਼ਰੀ ਦਾ ਬਹੁਤ ਧੰਨਵਾਦ ਕਰਦਾ ਵਾਂ। ਔਰ ਨਾਲ ਮੈਂ ਇਹ ਕਹਿਣਾ ਕਿ ਠੀਕ ਹੈ, ਇਹਨਾਂ ਨੇ ਆਪਣਾ ਨਫ਼ਰਤ ਦੀ ਭਾਵਨਾ ਨਾਲ Punjab ਸਰਕਾਰ ਨੇ ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਨੇ। ਇਹ ਕੋਈ ਪਹਿਲਾ ਮੁਕੱਦਮਾ ਨਹੀਂਗਾ। ਜਦੋਂ ਤਿੰਨਾਂ 'ਚ ਮੈਨੂੰ ਨਹੀਂ ਗ੍ਰਿਫਤਾਰ ਕਰ ਸਕੀ Punjab ਦੀ ਸਰਕਾਰ, ਪੁਲਿਸ, ਭਗਵੰਤ ਦੇ ਕਹਿਣ ਤੇ, ਤੇ ਉਹਨਾਂ ਨੇ ਮੇਰੇ ਤੇ ਐਨਡੀਪੀਐਸ ਦਾ ਦਰਜ ਕੀਤਾ। ਜਦੋਂ ਮੈਨੂੰ ਬੇਲ ਮਿਲਦੀ ਆ ਚਾਰ ਜਨਵਰੀ ਨੂੰ, ਤੇ ਉਦੋਂ ਤੜਕੇ ਤਿੰਨ ਵਜੇ ਇੱਕ ਪੰਜਵਾਂ ਮੁਕੱਦਮਾ ਦਰਜ ਕਰਕੇ ਇੱਕ ਮਨਘੜਤ ਕਹਾਣੀ ਬਣਾ ਕੇ ਕਿ ਮੈਂ ਕਿਸੇ ਗਵਾਹ ਨੂੰ ਡਰਾਇਆ, ਜਦ ਕਿ ਉਸ ਡੇਟ ਵਿੱਚ ਜਦੋਂ ਸ਼ਿਕਾਇਤ ਕਰਵਾਈ ਜਾ ਰਹੀ ਹੈ ਗਵਾਹ ਵੱਲੋਂ, ਗਵਾਹ ਦੇ ਪਰਿਵਾਰ ਵੱਲੋਂ, ਉਹ ਗਵਾਹ ਹੀ ਨਹੀਂ ਸੀਗਾ, ਉਹ ਵਿਟਨੈਸ ਬਣਦਾ ਪੰਦਰਾਂ ਦਿਨ ਤੋਂ ਬਾਅਦ। ਸੋ ਇਹ ਸਾਰੀ ਝੂਠੀ ਕਹਾਣੀ ਨੂੰ ਅਲਟੀਮੇਟਲੀ ਮੈਂ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਊਂਗਾ ਔਰ ਜਿਨ੍ਹਾਂ ਲੋਕਾਂ ਨੇ ਗਲਤ ਕੰਮ ਕੀਤੇ ਨੇ, they will have to pay for the wrong deeds. ਇਹ ਮੇਰਾ ਭਰੋਸਾ ਵਾ ਇਸ ਦੇਸ਼ ਦੀ ਜੁਡੀਸ਼ਰੀ ਵਿੱਚ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ।
ਮੈਂ sukhpal singh khaira ਦੀ ਬੀਤੇ ਕੱਲ ਉਹ ਪ੍ਰੈਸ ਕਾਨਫਰੰਸ ਵੀ ਸੁਣ ਰਿਹਾ ਸੀ ਜਿਹੜੀ ਉਹ ਆਪਣੇ ਘਰ ਕਰ ਰਹੇ ਸੀ। ਪਹਿਲੀ ਪ੍ਰੈਸ ਕਾਨਫਰੰਸ ਸੀ ਉਹਨਾਂ ਦੀ। ਕਿਸ ਤਰ੍ਹਾਂ ਉਹਨਾਂ ਨੇ ਪਿਛਲੇ ਲਗਭਗ ਸਾਢੇ ਤਿੰਨ ਮਹੀਨੇ ਸੋਲਿਟਰੀ ਕਨਫਾਈਨਮੈਂਟ ਦੇ ਵਿੱਚ ਕੱਲਿਆਂ ਇਹਨਾਂ ਨੂੰ ਬੰਦ ਕੀਤਾ ਗਿਆ ਸੀ, ਉਹ ਬਿਤਾਏ। ਇਹਨਾਂ ਦੇ ਨਾਲ ਉੱਥੇ partap singh bajwa ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਪਾਰਟੀ ਦੇ ਪ੍ਰਧਾਨ ਆ ਉਹ ਵੀ ਉੱਥੇ ਮੌਜੂਦ ਸੀ, ਹੋਰ ਵੀ ਕਈ Congress ਦੇ ਲੀਡਰ ਸੀ। ਉੱਥੇ ਇਹੀ ਗੱਲ sukhpal singh khaira ਕਹਿ ਰਹੇ ਸੀ ਕਿ ਇਹ ਜਾਣ ਬੁੱਝ ਕੇ ਮੈਨੂੰ ਜੇਲ੍ਹ ਦੇ ਵਿੱਚ ਇਸ ਕਰਕੇ ਰੱਖਣਾ ਚਾਹੁੰਦੀ ਆ, bhagwant mann ਦੀ ਸਰਕਾਰ ਜਾਣ ਬੁੱਝ ਕੇ ਮੈਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ ਚਾਹੁੰਦੀ ਹੈ ਤਾਂ ਕਿ ਮੈਂ ਇਹਨਾਂ ਦੇ ਖਿਲਾਫ ਬੋਲਣਾ ਬੰਦ ਕਰ ਦਾਂ। ਤੁਸੀਂ ਇੱਕ ਗੱਲ ਹੋਰ ਨੋਟ ਕਰੋ, ਇਸੇ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਜਿੰਨੇ ਪੁਲਿਸ ਅਫਸਰ ਸੀ ਉਹ ਆ ਕੇ ਬਾਰ-ਬਾਰ ਇਹੀ ਕਹਿੰਦੇ ਸੀ ਕਿ ਤੁਸੀਂ ਮੁੱਖ ਮੰਤਰੀ ਦੇ ਖਿਲਾਫ ਬੋਲਦੇ ਕਿਉਂ? ਕਿ ਮੁੱਖ ਮੰਤਰੀ ਨੂੰ sukhpal singh khaira ਦਾ ਬੋਲਣਾ ਇੰਨਾ ਖੌਫਜ਼ਦਾ ਹੋ ਗਿਆ, ਉਹ ਇੰਨਾ ਉਹਨਾਂ ਨੂੰ ਡਰ ਲੱਗਣ ਲੱਗ ਗਿਆ sukhpal singh khaira ਤੋਂ। ਮੈਨੂੰ ਲੱਗਦਾ bhagwant mann ਹੌਲੀ-ਹੌਲੀ ਇਸ ਤਰ੍ਹਾਂ ਦੇ ਬਣਦੇ ਜਾ ਰਹੇ ਆ ਜਿਹੜੇ ਆਪਣੀ ਆਲੋਚਨਾ ਬਰਦਾਸ਼ਤ ਹੀ ਨਹੀਂ ਕਰ ਸਕਦੇ। ਤੇ ਇਹ ਉਹੀ bhagwant mann ਹੈ ਜਦੋਂ ਬਾਹਰ ਰਹਿ ਕੇ ਹਰ ਪਾਰਟੀ ਦੀ ਹਰ ਪਾਰਟੀ ਦੀ ਲੀਡਰ ਦੀ ਇਹ ਆਲੋਚਨਾ ਕਰਦੇ ਸੀ। ਇਹ ਗੱਲ ਕੱਲ sukhpal singh khaira ਨੇ ਕਹੀ ਹੈ। ਦੂਸਰੀ ਗੱਲ, ਜਿਹੜਾ ਮਾਮਲਾ ਇਸ ਤੋਂ ਪਹਿਲਾਂ ਆਇਆ ਸੀ ਜਦੋਂ ਚਾਰ ਜਨਵਰੀ ਨੂੰ, ਤੁਸੀਂ ਯਾਦ ਕਰੋ, ਇਹਨਾਂ ਨੂੰ Punjab ਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦੇਤੀ ਔਰ Punjab ਸਰਕਾਰ ਨੂੰ ਪਤਾ ਵੀ ਲੱਗ ਗਿਆ, ਤੇ ਕਿਵੇਂ ਫਿਰ ਰਾਤ ਤੋਂ ਰਾਤ ਇੱਕ ਵਿਉਂਤ ਰਚੀ ਗਈ। ਤੜਕੇ ਤਿੰਨ ਵਜੇ, ਬਲਕਿ ਉਦੋਂ ਰਾਤ ਹੀ ਹੁੰਦੀ ਹੈ ਤਿੰਨ ਵਜੇ, ਤਿੰਨ ਵਜੇ ਇੱਕ ਪਰਚਾ ਦਰਜ ਕਰ ਦਿੱਤਾ ਗਿਆ। ਕਹਿੰਦੇ sukhpal singh khaira ਨੇ ਗਵਾਹਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਯਾਦ ਕਰੋ ਇੱਕ ਸੌ ਪਚਾਨਵੇਂ ਏ ਇੰਡੀਅਨ ਪੀਨਲ ਕੋਡ ਦਾ ਤੇ ਪੰਜ ਸੌ ਛੇ ਕ੍ਰਿਮੀਨਲ ਇੰਟੀਮੀਡੇਸ਼ਨ ਕੀਤੀ। ਹੁਣ ਇਹਦੇ ਵਿੱਚ ਵੀ ਇਹੀ ਜਿਹੜੀ Punjab ਪੁਲਿਸ ਆ, ਉਹ ਕਿੰਨੀ ਬੁਰੀ ਤਰ੍ਹਾਂ ਫੇਲ ਹੋਈ। ਤੁਸੀਂ ਦੇਖੋ, ਜਿਹੜਾ ਇਹਨਾਂ ਨੇ ਗਵਾਹ ਖੜਾ ਕੀਤਾ ਰਣਜੀਤ ਕੌਰ, ਇਹ ਕਸ਼ਮੀਰ ਸਿੰਘ ਦੀ ਪਤਨੀ ਆ ਤੇ ਕਸ਼ਮੀਰ ਸਿੰਘ ਤਾਂ ਖੁਦ ਕਈ ਦੋਸ਼ਾਂ ਦੇ ਵਿੱਚ ਸ਼ਾਮਿਲ ਆ। sukhpal singh khaira ਨੇ ਇੱਥੋਂ ਤੱਕ ਦੱਸਿਆ ਕਿ ਬਾਈ ਕੇਸ ਇਸ ਤੇ ਦਰਜ ਆ ਔਰ ਇਸ ਤੋਂ ਇਲਾਵਾ ਛੇ ਕਿਲੋ ਇਸ ਤੋਂ ਹੈਰੋਇਨ ਵੀ ਬਰਾਮਦ ਹੋਈ ਆ। ਇਸ ਨੂੰ ਗਵਾਹ ਬਣਾ ਰਹੇ ਨੇ, ਦੱਸੋ। ਔਰ ਦੂਸਰੀ ਗੱਲ ਕੀ ਕਹੀ, ਜਦੋਂ ਗਵਾਹ ਬਣਾ ਕੇ ਉਸ ਤੋਂ ਗਵਾਹੀ ਲੈ ਲਈ ਗਈ, ਉਹ ਗਵਾਹੀ ਲੈ ਲਈ ਗਈ ਤੀਹ ਤਰੀਕ ਨੂੰ, ਤੀਹ ਅਕਤੂਬਰ ਸੰਨ ਦੋ ਹਜ਼ਾਰ ਤੇਈ ਨੂੰ, ਯਾਨੀ ਕਿ ਇਹ ਸਾਰਾ ਮਾਮਲਾ ਪਹਿਲੇ ਫਿਕਸ ਕਰ ਲਿਆ ਗਿਆ ਸੀ ਕਿ ਜੇ sukhpal singh khaira ਨੂੰ ਜ਼ਮਾਨਤ ਮਿਲਦੀ ਆ ਤਾਂ ਫਿਰ ਆਪਾਂ ਇਸ ਤੇ ਇਹ ਕੇਸ ਬਣਾਵਾਂਗੇ। ਤੇ ਪੰਦਰਾਂ ਤਰੀਕ ਨੂੰ, ਯਾਨੀ ਕਿ ਪੰਦਰਾਂ ਅਕਤੂਬਰ ਨੂੰ ਧਮਕੀਆਂ ਦੇ ਰਹੇ ਨੇ। ਜਦੋਂ ਤੱਕ ਉਹ ਗਵਾਹੀ ਨਹੀਂ ਸੀ ਤੇ ਧਮਕੀ ਕਿਉਂ ਦੇਣਗੇ? ਇੱਥੇ ਵੀ ਅਦਾਲਤ ਨੇ ਇਹਨਾਂ ਦੀ ਖਿਚਾਈ ਕੀਤੀ। ਪੁਲਿਸ ਅਫਸਰ ਵੀ ਤੁਸੀਂ ਉਹ ਚੁਣੇ ਕਿ ਜਿਹੜੇ ਆਪਣੇ ਦਿਮਾਗ ਤੋਂ ਕੰਮ ਹੀ ਨਹੀਂ ਲੈਂਦੇ, ਆਪਣਾ ਮਾਈਂਡ ਅਪਲਾਈ ਨਹੀਂ ਕਰਦੇ। ਸਵਪਨ ਸ਼ਰਮਾ ਵਰਗੇ ਤੁਸੀਂ ਪੁਲਿਸ ਅਫਸਰ ਚੁਣ ਲਏ। ਕਈ ਪੁਲਿਸ ਅਫਸਰਾਂ ਨੇ ਕੱਲ sukhpal singh khaira ਨੇ ਵੀ ਬਲਕਿ ਦੱਸਿਆ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਕਈ ਪੁਲਿਸ ਅਫਸਰਾਂ ਨੇ ਨਾ ਕਰਤੀ ਸੀ, ਡੀਆਈਜੀ ਫਿਰੋਜ਼ਪੁਰ ਰੇਂਜ ਨੇ ਨਾ ਕਰਤੀ ਸੀ, ਕਹਿੰਦੇ ਮੈਂ ਇਸ ਕੇਸ 'ਚ ਨਹੀਂ ਪੈਣਾ ਕਿਉਂਕਿ ਇਸ ਕੇਸ ਦੇ ਵਿੱਚ supreme court ਪਹਿਲਾਂ ਹੀ ਆਪਣੀਆਂ ਕਿੰਨੀਆਂ ਟਿੱਪਣੀਆਂ ਕਰ ਚੁੱਕਾ ਜਾਂ ਆਪਣੇ ਫੈਸਲੇ ਦੇ ਚੁੱਕਾ ਤੇ ਮੈਂ ਇਸ ਕੇਸ ਦੇ ਵਿੱਚ ਬਿਲਕੁਲ ਨਹੀਂ ਪੈਣਾ। ਇਹ ਗੱਲ ਉਹ ਕਹਿ ਚੁੱਕੇ ਸੀ, ਪਰ ਇਹ ਗੱਲ bhagwant mann ਦੀ ਸਰਕਾਰ ਕਿੱਥੇ ਸੁਣਦੀ ਆ? ਹੁਣ ਤੁਸੀਂ ਦੇਖੋ ਇਹ ਮਾਮਲਾ ਕਿੱਥੋਂ ਤੱਕ ਪਹੁੰਚ ਗਿਆ। ਸੋ ਮੈਂ ਕੱਲ ਇੱਕ ਗੱਲ ਹੋਰ ਵੀ ਸੁਣ ਰਿਹਾ ਸੀ sukhpal singh khaira ਦੀ। ਨੈਲਸਨ ਮੈਂਡੇਲਾ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਰਹੇ ਨੇ, ਸਤਾਈ ਸਾਲ ਕਿਸ ਤਰ੍ਹਾਂ ਉਹ ਜੇਲ੍ਹ 'ਚ ਰਹੇ ਨੇ। ਉੱਥੇ ਰੰਗ ਭੇਦ ਦੀ ਨੀਤੀ ਸੀ, ਅਪਾਰਥਾਈਡ ਦੀ ਇੱਕ ਤਰ੍ਹਾਂ ਦਾ ਉੱਥੇ ਬੋਲਬਾਲਾ ਸੀ ਜਿਹਦੇ ਵਿੱਚ ਕਾਲਿਆਂ ਨੂੰ ਨਫ਼ਰਤ ਕੀਤੀ ਜਾਂਦੀ ਸੀ ਗੋਰਿਆਂ ਵੱਲੋਂ। ਕਹਿੰਦੇ ਮੈਂ ਉਹਦੀ ਜੀਵਨੀ ਪੜ੍ਹੀ ਤੇ ਉਸ ਤੋਂ ਬਾਅਦ ਮੇਰੇ ਅੰਦਰ ਬਹੁਤ ਹੌਸਲਾ ਆਇਆ। ਦੇਖੋ, ਜਦੋਂ ਅਸੀਂ ਸਾਊਥ ਅਫਰੀਕਾ ਦੀਆਂ ਗੱਲਾਂ ਕਰਨ ਲੱਗ ਜਾਂਗੇ, ਫਿਰ ਅਸੀਂ ਕਦੇ ਬ੍ਰਿਟਿਸ਼ ਟਾਈਮਜ਼ ਦੀਆਂ ਗੱਲਾਂ ਕਰਨ ਲੱਗ ਜਾਂਗੇ, ਉੱਥੇ ਤਾਂ ਇਹ ਗੱਲਾਂ ਚਲੋ ਠੀਕ ਆ ਹੁੰਦੀਆਂ ਸੀ। ਤੇ ਜੇ ਸਾਡੀਆਂ ਅੱਜ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਜਿਹੜੀਆਂ ਮਾਹੌਲ ਬਦਲਣ ਆਈਆਂ ਸੀ, ਜਿਹੜਾ ਬਦਲਾਅ ਲੈ ਕੇ ਆਉਣਾ ਚਾਹੁੰਦੀਆਂ ਸੀ ਜਾਂ ਬਦਲਾਅ ਦੀਆਂ ਗੱਲਾਂ ਕਰ ਰਹੀਆਂ ਸੀ, ਜੇ ਅੱਜ ਉਸੇ ਤਰ੍ਹਾਂ ਦੀ ਰਾਜਨੀਤੀ ਕਰ ਰਹੀਆਂ ਨੇ ਤੇ ਫਿਰ ਇਹਨਾਂ ਤੇ ਦੂਸਰੀਆਂ ਰਵਾਇਤੀ ਪਾਰਟੀਆਂ 'ਚ ਫਰਕ ਹੀ ਰਹਿ ਗਿਆ। ਅੱਜ ਅਰਵਿੰਦ ਕੇਜਰੀਵਾਲ ਖੁਦ ਭੱਜੇ ਫਿਰਦੇ ਆ ਈਡੀ ਤੋਂ, ਕਹਿੰਦੇ ਮੈਂ ਤਾਂ ਜੀ ਈਡੀ ਜਾਣਾ ਨਹੀਂ ਕਿਉਂਕਿ ਮੈਨੂੰ ਗ੍ਰਿਫਤਾਰ ਕਰਨ ਨੂੰ ਫਿਰਦੇ ਆ, ਕਿਉਂਕਿ ਮੈਂ ਲੋਕ ਸਭਾ ਦੇ ਵਿੱਚ ਪ੍ਰਚਾਰ ਕਰਨਾ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉੱਥੇ ਮੈਨੂੰ ਪ੍ਰਚਾਰ ਕਰਨ ਤੋਂ ਰੋਕਦੇ ਆ। ਉੱਥੇ ਤਾਂ ਤੁਹਾਨੂੰ ਡਰ ਲੱਗਦਾ, ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਦੀਆਂ ਏਜੰਸੀਜ਼ ਜੋ ਤੁਹਾਡੇ ਨਾਲ ਕਰਦੀਆਂ ਨੇ ਉੱਥੇ ਤਾਂ ਤੁਸੀਂ ਡਰਦੇ ਹੋ, ਉਹਨਾਂ ਦੀ ਤੁਸੀਂ ਨਿੰਦਾ ਕਰਦੇ ਹੋ, ਪਰ ਇੱਥੇ Punjab ਦੇ ਵਿੱਚ ਬਿਲਕੁਲ ਉਹੀ ਕੁਝ ਕਰ ਰਹੇ ਹੋ ਜੋ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ ਕੇਂਦਰ ਦੇ ਵਿੱਚ ਕਰ ਰਹੀ ਹੈ।
ਵੈਸੇ ਜਦੋਂ partap singh bajwa ਨਾਲ ਬੈਠੇ ਸੀ, ਉਹ ਠੀਕ ਹੀ ਤਾਂ ਕਹਿ ਰਹੇ ਸੀ। ਕਹਿੰਦੇ ਦਰਅਸਲ ਇਹਨਾਂ ਨੂੰ ਵੀ ਹੁਣ ਆਪਣੀਆਂ ਜਿਹੜੇ ਪਿੱਛੇ ਤਸਵੀਰਾਂ ਲਾਉਂਦੇ ਨੇ, ਇੱਕ ਤਰ੍ਹਾਂ ਦਾ ਜੱਗ ਦਿਖਾਵਾ ਕਰਦੇ ਨੇ ਬੀ ਆਰ ਅੰਬੇਦਕਰ ਦੀਆਂ, ਭੀਮ ਰਾਓ ਅੰਬੇਦਕਰ ਦੀਆਂ, ਉਸ ਦੀ ਵੀ ਤਸਵੀਰ ਲਾਹ ਦੇਣੀ ਚਾਹੀਦੀ ਆ ਤੇ ਨਾਲ ਹੀ ਇਹਨਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੀ ਵੀ ਤਸਵੀਰ ਲਾਹ ਦੇਣੀ ਚਾਹੀਦੀ ਹੈ, ਕਿਉਂਕਿ ਇਹ ਉਹਨਾਂ ਦੀਆਂ ਵਿਚਾਰਧਾਰਾਵਾਂ ਤੇ ਕੰਮ ਹੀ ਨਹੀਂ ਕਰਦੇ, ਬਲਕਿ ਇਹਨਾਂ ਨੂੰ ਤਸਵੀਰ ਲਾਉਣੀ ਚਾਹੀਦੀ ਹੈ ਜਰਮਨ ਦੇ ਤਾਨਾਸ਼ਾਹ ਅਡੋਲਫ ਹਿਟਲਰ ਦੀ।
ਟਾਈਮ ਆ ਗਿਆ ਆਪਣੇ ਦਫ਼ਤਰਾਂ ਚੋਂ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਕਿਉਂਕਿ ਤੁਸੀਂ ਸੋਚ ਨਾਲ ਨਹੀਂ ਬੱਝੇ, ਤੁਸੀਂ ਉਹ ਕੰਮ ਕਰ ਰਹੇ ਹੋ ਜਿਹੜੇ ਕੰਪਲੀਟਲੀ ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਨੇ। ਕਿਰਪਾ ਕਰਕੇ ਸਾਰਿਆਂ ਨੂੰ ਪਹਿਲੇ ਉਹਨਾਂ ਦੀਆਂ ਤਸਵੀਰਾਂ ਆਪਣੇ ਦਫ਼ਤਰਾਂ ਤੋਂ ਉਤਾਰੋ। ਤੇ ਮੈਂ ਇਹਨੂੰ ਰਾਏ ਦਊਂਗਾ ਕਿ ਜਿਹੜਾ ਤੂੰ ਇਹ ਨਵਾਂ ਕੰਮ ਆਰੰਭਿਆ, ਇਹਦੇ ਨਾਲੋਂ ਬੈਟਰ ਜੇ ਅਡੋਲਫ ਹਿਟਲਰ ਦੀ ਫੋਟੋ ਤੂੰ ਲਾ ਲੈ।
ਸੋ ਆਉਣ ਵਾਲੇ ਸਮੇਂ ਦੇ ਵਿੱਚ Congress ਪਾਰਟੀ ਆ, ਉਸ ਨੂੰ ਇਸ ਗੱਲ ਉੱਤੇ ਬਹੁਤ ਧਿਆਨ ਦੇਣ ਦੀ ਲੋੜ ਹੋਊਗੀ ਕਿ ਕੀ ਉਹ aam aadmi party ਦੇ ਨਾਲ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਗੱਠਜੋੜ ਕਰਦੇ ਆ ਤੇ ਜਾਂ ਫਿਰ ਇਕੱਲੇ ਲੋਕ ਸਭਾ ਦੀਆਂ ਚੋਣਾਂ ਲੜਦੇ ਨੇ। ਦੂਸਰੇ ਪਾਸੇ ਇਸੇ ਪਾਰਟੀ ਨਾਲ ਜੁੜਿਆ ਹੋਰ ਇੱਕ ਹੋਰ ਮਾਮਲਾ ਵੀ ਆ, ਉਹ ਹੈ ਰਵਨੀਤ ਸਿੰਘ ਬਿੱਟੂ ਦਾ। ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਉਹਨਾਂ ਦਾ ਇੱਕ ਬਿਆਨ ਹੋਰ ਵੀ ਹੈਰਾਨ ਕਰਨ ਵਾਲਾ, ਔਰ ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਲੋਕ ਹੀ ਕਈ ਵਾਰੀ ਪਾਰਟੀ ਦੇ ਵਿੱਚ ਅਫਰਾ ਤਫਰੀ ਪੈਦਾ ਕਰਦੇ ਆ। ਕਹਿੰਦੇ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿਓ, ਜੇ ਦਸ ਦਿਨਾਂ ਦੇ ਅੰਦਰ ਅੰਦਰ ਤੁਸੀਂ ਨਹੀਂ ਕੱਢਿਆ ਤਾਂ ਕਹਿੰਦੇ ਹੋ ਸਕਦਾ ਫਿਰ ਜਾਂ ਅਸੀਂ ਰਵਾਂਗੇ ਤੇ ਜਾਂ ਇਹ ਰਹੂਗਾ। ਇਸ ਤਰ੍ਹਾਂ ਦੀਆਂ ਧਮਕੀਆਂ ਰਵਨੀਤ ਬਿੱਟੂ ਦੇ ਰਿਹਾ। ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੇ ਲੋਕ ਆਪਣੇ ਆਪ ਨੂੰ ਸੀਨੀਅਰ ਕਹਾਉਣ ਲੱਗ ਜਾਂਦੇ ਆ ਔਰ ਇਹਨਾਂ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਟਿਕਟ ਤਾਂ ਮਿਲਣੀ ਮਿਲਣੀ ਆ, ਤੇ ਜਿਹੜੇ ਸੀਨੀਅਰ ਕਹਾਉਣ ਲੱਗ ਜਾਂਦੇ ਆ ਉਹ ਕਿਸ ਤਰ੍ਹਾਂ ਅਨੁਸ਼ਾਸਨ ਦਾ ਭੰਗ ਕਰਦੇ ਆ, ਇੱਥੋਂ ਪਤਾ ਲੱਗਦਾ ਕਿ ਇਕੱਲੇ ਹੋਰ ਲੀਡਰ ਨਹੀਂ, ਇਹ ਰਵਨੀਤ ਬਿੱਟੂ ਵਰਗੇ ਕਿਸੇ ਨਾ ਕਿਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਤੋਂ ਖੌਫਜ਼ਦਾ ਨੇ, ਉਹਨਾਂ ਤੋਂ ਇਨਸਿਕਿਉਰ ਨੇ। ਦਵਿੰਦਰ ਯਾਦਵ ਨੂੰ ਤਾਂ ਇੱਥੇ ਤੁਸੀਂ ਲਾਤਾ, ਪਰ ਕੀ ਰਵਨੀਤ ਸਿੰਘ ਬਿੱਟੂ ਵਰਗਿਆਂ ਨੂੰ ਇਹ ਚੁੱਪ ਕਰਾਉਣਗੇ? ਅਮਰਿੰਦਰ ਸਿੰਘ ਰਾਜਾ ਵੜਿੰਗ ਬੜੇ ਅਨੁਸ਼ਾਸਨ ਦੀ ਗੱਲ ਕਰਦੇ ਆ, partap singh bajwa ਅਨੁਸ਼ਾਸਨ ਦੀ ਗੱਲ ਕਰਦੇ ਆ, ਕੀ ਰਵਨੀਤ ਸਿੰਘ ਬਿੱਟੂ ਵਰਗਿਆਂ ਨੂੰ ਚੁੱਪ ਕਰਾਉਣਗੇ? ਕੇਵਲ ਤੇ ਕੇਵਲ ਜੇ ਨਵਜੋਤ ਸਿੰਘ ਸਿੱਧੂ ਬੋਲੇ ਉਦੋਂ ਤਾਂ ਤੁਹਾਨੂੰ ਬੜਾ ਅਨੁਸ਼ਾਸਨ ਭੰਗ ਲੱਗਦਾ, ਪਰ ਜਦੋਂ ਤੁਹਾਡੇ ਇਸ ਤਰ੍ਹਾਂ ਦੇ ਲੀਡਰ ਬੋਲਦੇ, ਕੀ ਇਹਨਾਂ ਨੂੰ ਤੁਸੀਂ ਕਹਿ ਕੇ ਬੁਲਾਉਂਦੇ ਹੋ ਜਾਂ ਤੁਹਾਡੇ ਨਾਲ ਕੋਈ ਸਾਂਝ ਆ ਇਹਨਾਂ ਦੀ? ਅੰਦਰ ਦੇ ਵਿੱਚ ਕੋਈ ਤੁਹਾਡੀ ਇਹਨਾਂ ਦੇ ਸਾਂਝ ਆ ਤਾਂ ਇਹ ਬੋਲਦੇ ਆ। ਸੋ ਲੋਕੀ ਵੀ ਦੇਖਣਗੇ ਕਿ ਜਦੋਂ ਤੁਸੀਂ ਰਵਨੀਤ ਸਿੰਘ ਬਿੱਟੂ ਵਰਗਿਆਂ ਨੂੰ ਚੁੱਪ ਨਹੀਂ ਕਰਾਉਂਗੇ ਜਾਂ ਇਹਨਾਂ ਦੇ ਖਿਲਾਫ ਐਕਸ਼ਨ ਨਹੀਂ ਲਓਗੇ, ਤੇ ਫਿਰ ਇਸ ਤਰ੍ਹਾਂ ਲੱਗੂਗਾ ਕਿ ਤੁਸੀਂ ਜਾਣ ਬੁੱਝ ਕੇ ਇੱਕ ਮੁਹਿੰਮ ਛੇੜ ਰਹੇ ਹੋ, ਜਾਣ ਬੁੱਝ ਕੇ ਇੱਕ ਸਾਜ਼ਿਸ਼ ਕਰ ਰਹੇ ਹੋ ਤਾਂ ਕਿ ਨਵਜੋਤ ਸਿੰਘ ਸਿੱਧੂ ਜੇ ਆਪਣੇ ਲੈਵਲ ਤੇ ਕੋਈ ਕਾਰਵਾਈ ਕਰਦਾ ਵੀ ਆ, ਕੋਈ ਪਾਰਟੀ ਨੂੰ ਖੜਾ ਕਰਨ ਦੀ ਕੋਸ਼ਿਸ਼ ਵੀ ਕਰ ਰਿਹਾ, ਤੇ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਕਿਸ ਤਰ੍ਹਾਂ ਦਿਖਾਇਆ ਜਾਵੇ। ਜਨਰਲ ਮਨੋਜ ਮੁਕੰਦ naravane ਜਿਨ੍ਹਾਂ ਨੂੰ ਜਨਰਲ ਐਮ ਐਮ ਨਰਵਾਣੇ ਵੀ ਕਹਿ ਦਿੱਤਾ ਜਾਂਦਾ। ਇਹ ਭਾਰਤ ਦੇ Chief of the Army Staff ਰਹੇ ਆ ਔਰ ਤੀਹ ਅਪ੍ਰੈਲ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਇਹ ਰਿਟਾਇਰ ਹੋ ਗਏ ਆ। ਰਿਟਾਇਰ ਹੋਣ ਤੋਂ ਬਾਅਦ ਇਹਨਾਂ ਨੇ ਆਪਣੀਆਂ ਮੈਮੋਇਰਸ, ਜਾਂ ਜਿਨ੍ਹਾਂ ਨੂੰ ਆਪਾਂ ਇਹ ਕਹਿ ਲਓ ਕਿ ਯਾਦਾਂ ਜਾਂ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ, ਜੋ ਇਹਨਾਂ ਨੇ ਬਤੌਰ Chief of the Army Staff ਰਹਿੰਦੇ ਹੋਏ ਇਹਨਾਂ ਨੇ ਉਹਨਾਂ ਨੂੰ ਭੁਗਤਿਆ ਜਾਂ ਇਹਨਾਂ ਨੇ ਐਕਸਪੀਰੀਅੰਸ ਕੀਤਾ, ਤੇ ਉਸ ਕਿਤਾਬ ਦੇ ਵਿੱਚ ਇਹ ਸਾਰਾ ਕੁਝ ਇਹਨਾਂ ਨੇ ਲਿਖਿਆ। ਇਸ ਕਿਤਾਬ ਨੇ ਦਰਅਸਲ ਰਿਲੀਜ਼ ਹੋ ਜਾਣਾ ਸੀ ਪੰਦਰਾਂ ਜਨਵਰੀ ਨੂੰ, ਇਸੇ ਪੰਦਰਾਂ ਜਨਵਰੀ ਨੂੰ, ਬੀਤੇ ਸੋਮਵਾਰ। ਪਰ ਹੁਣ ਪਤਾ ਲੱਗਾ, ਕਿਉਂਕਿ ਭਾਰਤ ਸਰਕਾਰ ਇਸ ਕਿਤਾਬ ਨੂੰ ਲੈ ਕੇ ਕਿਤੇ ਨਾ ਕਿਤੇ ਖੌਫਜ਼ਦਾ ਜਾਂ ਡਰੀ ਹੋਈ ਆ ਕਿ ਜਨਰਲ ਨਰਵਾਣੇ ਨੇ ਸ਼ਾਇਦ ਕੋਈ ਇਸ ਤਰ੍ਹਾਂ ਦੇ ਖੁਲਾਸੇ ਕਰਤੇ ਆ ਜੋ ਭਾਰਤ ਸਰਕਾਰ ਨੂੰ ਸੂਟ ਨਹੀਂ ਕਰ ਰਹੇ ਜਾਂ ਉਹਨਾਂ ਨੂੰ ਮਾਫਕ ਨਹੀਂ ਆ, ਔਰ ਖਾਸ ਤੌਰ ਤੇ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਹੁਣ ਇਹ ਕਹਿਤਾ ਗਿਆ ਕਿ ਜਿਹੜੀ ਡਿਫੈਂਸ ਮਿਨਿਸਟਰੀ ਆ, ਰੱਖਿਆ ਮੰਤਰਾਲਾ ਉਹ, ਤੇ ਇਸੇ ਤਰ੍ਹਾਂ ਜਿਹੜਾ ਵਿਦੇਸ਼ ਮੰਤਰਾਲਾ, Ministry of External Affairs, M E A, ਉਹ ਇਸ ਕਿਤਾਬ ਦਾ ਐਨਾਲਿਸਿਸ ਕਰ ਰਿਹਾ ਜਾਂ ਇਸ ਕਿਤਾਬ ਦਾ ਸ਼ਬਦ ਸ਼ਬਦ ਪੜ੍ਹ ਰਿਹਾ। ਉਸ ਤੋਂ ਬਾਅਦ ਵਿਚਾਰ ਕੀਤਾ ਜਾਊਗਾ ਕਿ ਹੁਣ ਇਸ ਨੂੰ ਕਦੋਂ ਰਿਲੀਜ਼ ਕਰਨਾ, ਯਾਨੀ ਕਿ ਤੀਹ ਅਪ੍ਰੈਲ ਤੱਕ ਇਸ ਕਿਤਾਬ ਦੀ ਰਿਲੀਜ਼ ਨੂੰ ਰੋਕ ਦਿੱਤਾ ਗਿਆ। ਕਿਤਾਬ ਦਾ ਨਾਮ ਹੈ four stars of destiny. ਇਹ ਇਹਨਾਂ ਨੇ ਕਿਤਾਬ ਲਿਖੀ ਆ। ਹਾਲਾਂਕਿ P T I, Press Trust of India, ਇਹ ਏਜੰਸੀ ਹੈ, ਇੱਕ ਨਿਊਜ਼ ਏਜੰਸੀ ਆ, ਇਹਨਾਂ ਨੇ ਬੀਤੇ ਦਸੰਬਰ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਕੁਝ ਐਕਸਰਪਟਸ, ਜਿਨ੍ਹਾਂ ਨੂੰ ਕਹਿ ਦਿੰਦੇ ਆ ਕਿ ਕੁਝ ਅੰਸ਼ ਜਿਹੜੇ ਆ ਇਸ ਕਿਤਾਬ ਦੇ ਜ਼ਰੂਰ ਛਾਪੇ ਸੀ, ਪਰ ਮੈਂ ਦੇਖ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਲਗਭਗ ਇਹ ਸਾਰੀਆਂ ਖਬਰਾਂ ਵੀ ਗਾਇਬ ਕਰ ਦਿੱਤੀਆਂ ਗਈਆਂ ਨੇ। ਇੰਨੀ ਕੁ ਜ਼ਿਆਦਾ ਡਰੀ ਹੋਈ ਆ। ਹੁਣ ਗੱਲਾਂ ਕੀਤੀਆਂ ਕੀ ਆ ਜਨਰਲ ਨਰਵਾਣੇ ਨੇ ਜਾਂ ਐਮ ਐਮ ਨਰਵਾਣੇ ਨੇ? ਹਾਲਾਂਕਿ ਆਪਾਂ ਨੂੰ ਪਤਾ ਇਹ Chief of the Army Staff ਤਾਂ ਰਹੇ ਆ, ਪਰ ਚੀਫ ਆਫ ਡਿਫੈਂਸ ਨਹੀਂ ਰਹੇ। ਖੈਰ, ਉਹ ਵੱਖਰੀ ਗੱਲ ਆ, ਆਪਾਂ ਵੱਖਰੀ ਗੱਲ ਕਰਾਂਗੇ। ਹੁਣ ਜਦੋਂ ਇਹਨਾਂ ਨੇ ਇੱਕ ਜ਼ਿਕਰ ਕੀਤਾ ਇਕੱਤੀ ਅਗਸਤ ਸੰਨ ਦੋ ਹਜ਼ਾਰ ਵੀਹ ਦਾ ਇਸ ਕਿਤਾਬ ਦੇ ਵਿੱਚ, ਕਹਿੰਦੇ ਕਿ ਉਸ ਦਿਨ ਰੈਸ਼ਨ ਲਾ ਮਾਊਂਟੇਨ ਪਾਸ ਆ, ਉੱਥੇ ਉੱਥੇ ਕਿਸ ਤਰ੍ਹਾਂ ਇਹ ਈਸਟਰਨ ਲਦਾਖ ਦੇ ਵਿੱਚ ਪੈ ਜਾਂਦਾ, ਪੂਰਬੀ ਲਦਾਖ ਦੇ ਵਿੱਚ ਏਰੀਆ ਪੈ ਜਾਂਦਾ, ਉੱਥੇ ਕਿਸ ਤਰ੍ਹਾਂ ਚੀਨੀ ਫੌਜਾਂ ਆ ਜਾਂਦੀਆਂ ਨੇ ਤੇ ਕਿਸ ਤਰ੍ਹਾਂ ਉਹ ਤੋਪਾਂ ਦੇ ਗੋਲੇ ਜਾਂ ਇਸ ਤੋਂ ਇਲਾਵਾ ਟੈਂਕ ਲੈ ਕੇ ਉੱਥੇ ਆ ਜਾਂਦੀਆਂ। ਤੇ ਇਹਨਾਂ ਨੇ ਭਾਰਤ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨਾਲ ਗੱਲ ਕੀਤੀ। ਕਹਿੰਦੇ ਜੀ ਮੈਨੂੰ ਦੱਸੋ ਮੈਂ ਕੀ ਕਰਾਂ, ਜਿਹੜੀਆਂ ਚੀਨੀ ਫੌਜਾਂ ਸਾਡੇ ਵੱਲ ਨੂੰ ਵਧ ਰਹੀਆਂ ਨੇ, ਉਹਨਾਂ ਕੋਲੇ ਟੈਂਕਾਂ, ਉਹਨਾਂ ਕੋਲੇ ਤੋਪ ਆ, ਉਹਨਾਂ ਕੋਲੇ ਸਾਰਾ ਸਾਜੋ ਸਮਾਨ ਆ ਜੋ ਇੱਕ ਆਰਟਿਲਰੀ ਕੋਲੇ ਹੁੰਦਾ, ਤੇ ਤੁਸੀਂ ਮੈਨੂੰ ਹੁਕਮ ਦਿਓ। ਇਹ ਰਾਜਨਾਥ ਸਿੰਘ ਨੂੰ ਪੁੱਛ ਰਹੇ ਆ। ਇਹ ਐਕਸਰਪਟ ਜਿਹੜੇ ਛਪੇ ਹੋਏ ਆ ਪੀਟੀਆਈ ਦੇ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਕਿਉਂਕਿ ਕਿਤਾਬ ਤਾਂ ਹਜੇ ਤੱਕ ਰਿਲੀਜ਼ ਨਹੀਂ ਹੋਈ।
ਉਸ ਵਿੱਚ ਤੁਸੀਂ ਦੇਖੋ, ਰਾਜਨਾਥ ਸਿੰਘ ਕਹਿੰਦੇ ਰਾਤ ਨੂੰ ਮੈਨੂੰ ਫਿਰ ਸਾਢੇ ਦਸ ਵਜੇ ਫੋਨ ਆਉਂਦਾ ਰਾਜਨਾਥ ਸਿੰਘ ਦਾ ਤੇ ਕਹਿੰਦੇ ਮੈਂ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਨਰਿੰਦਰ Modi ਦੇ ਨਾਲ ਗੱਲਬਾਤ ਕਰ ਲਈ ਆ, ਤੇ ਉਹਨਾਂ ਦੇ ਇੱਕ ਹੀ ਵਾਕਿਆ ਸੀ, ਇੱਕ ਹੀ ਸੈਂਟੈਂਸ ਸੀ, ਜੋ ਉਚਿਤ ਸਮਝੋ ਉਹ ਕਰੋ, ਯਾਨੀ ਕਿ ਜੋ ਤੁਹਾਨੂੰ ਠੀਕ ਲੱਗਦਾ ਉਹ ਕਰੋ। ਸਾਰਾ ਕੁਝ ਇਸ ਜਨਰਲ ਤੇ ਛੱਡ ਦਿੱਤਾ ਗਿਆ ਸੀ, ਜਨਰਲ ਨਰਵਾਣੇ ਤੇ। ਉਹਨਾਂ ਨੇ ਇਸ ਦੀ ਗੱਲ ਕੀਤੀ ਆ। ਇਸ ਤੋਂ ਇਲਾਵਾ ਇਸੇ ਕਿਤਾਬ ਦੇ ਵਿੱਚ ਸੋਲਾਂ ਜੂਨ ਸੰਨ ਦੋ ਹਜ਼ਾਰ ਵੀਹ ਨੂੰ ਗਲਵਾਨ ਵੈਲੀ ਦੇ ਵਿੱਚ, ਤੁਸੀਂ ਇਹ ਵੀ ਯਾਦ ਕਰੋ, ਗਲਵਾਨ ਵੈਲੀ ਦੇ ਵਿੱਚ ਜਿਸ ਤਰ੍ਹਾਂ ਭਾਰਤੀ ਫੌਜੀ ਮਾਰੇ ਗਏ ਸੀ ਵੀਹ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਸ ਦੇ ਵਿੱਚ ਝੜਪ ਹੋਈ ਸੀ ਚੀਨੀ ਫੌਜ ਦੇ ਨਾਲ, ਉਸ ਦਾ ਵੀ ਇਹਨਾਂ ਨੇ ਜ਼ਿਕਰ ਕੀਤਾ ਇਸੇ ਕਿਤਾਬ ਦੇ ਵਿੱਚ। ਉਹਦੇ ਵੀ ਐਕਸਰਪਟਸ ਛਪੇ ਆ, ਜ਼ਿਆਦਾ ਡਿਟੇਲ ਇਹਦੇ ਵਿੱਚ ਸਾਹਮਣੇ ਨਹੀਂ ਆਈ। ਇੱਕ ਹੋਰ ਮਾਮਲਾ ਵੀ ਆਇਆ ਔਰ ਉਹ ਮਾਮਲਾ ਆਇਆ, ਤੁਸੀਂ ਜੂਨ ਦੇ ਮਹੀਨੇ ਸੰਨ ਦੋ ਹਜ਼ਾਰ ਤੇਈ ਨੂੰ ਯਾਦ ਕਰੋ, ਜਦੋਂ aganiveer ਸਕੀਮ ਲਾਂਚ ਕੀਤੀ ਗਈ ਸੀ। ਇਹ ਕਿਹਾ ਗਿਆ ਸੀ ਕਿ ਚਾਰ ਸਾਲਾਂ ਲਈ ਅਸੀਂ aganiveer ਸਕੀਮ ਲਾਂਚ ਕਰਾਂਗੇ। ਉਹਦੇ ਵਿੱਚ ਵੀ ਜਨਰਲ ਨਰਵਾਣੇ ਕਹਿੰਦੇ ਆ ਕਿ ਜਿਹੜਾ ਸਾਡੇ ਨਾਲ ਡਿਸਕਸ ਹੋਇਆ ਸੀ, ਸਾਨੂੰ ਇਹ ਲੱਗਦਾ ਸੀ ਕਿ ਕੇਵਲ ਤੇ ਕੇਵਲ ਥਲ ਸੈਨਾ ਆਰਮੀ ਦੇ ਵਿੱਚ ਇਹਨੂੰ ਲਾਗੂ ਕੀਤਾ ਜਾਏਗਾ, ਪਰ ਨੇਵੀ ਲਈ ਤੇ air force ਲਈ ਇੱਕ ਬਹੁਤ ਵੱਡਾ ਝਟਕਾ ਸੀ ਜਦੋਂ ਇਸ ਤਰ੍ਹਾਂ ਦੀ ਸਕੀਮ ਇਹਨਾਂ ਦੋਨੇ ਫੋਰਸਿਸ ਦੇ ਵਿੱਚ ਵੀ ਲਾਗੂ ਕਰ ਦਿੱਤੀ ਗਈ। ਸਾਨੂੰ ਸ਼ੁਰੂ ਦੇ ਵਿੱਚ ਇਹ ਲੱਗਦਾ ਸੀ ਕਿ ਪਝੱਤਰ ਫੀਸਦੀ ਅਸੀਂ ਉਹਨਾਂ ਰਿਕਰੂਟਸ ਨੂੰ ਰਿਟੇਨ ਕਰਾਂਗੇ, ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਕੇਵਲ ਪੱਚੀ ਫੀਸਦੀ ਅਸੀਂ ਰਿਟੇਨ ਕਰ ਸਕਦੇ, ਕਿ ਪੱਚੀ ਫੀਸਦੀ ਹੀ ਜਿਹੜੇ aganiveer ਆ ਉਹ ਰਹਿ ਸਕਦੇ ਆ, ਬਾਕੀਆਂ ਨੂੰ ਬਾਹਰ ਜਾਣਾ ਪਊਗਾ। ਇਹ ਸਾਰਾ ਕੁਝ ਦਾ ਖੁਲਾਸਾ ਹੁੰਦਾ। ਇੱਕ ਗੱਲ ਹੋਰ ਵੀ ਉਹਨਾਂ ਤੋਂ ਪੁੱਛੀ ਗਈ, ਕਹਿੰਦੇ ਤੁਸੀਂ ਇਹ ਦੱਸੋ ਕਿ ਤੁਹਾਨੂੰ ਚੀਫ ਆਫ ਡਿਫੈਂਸ ਕਿਉਂ ਨਹੀਂ ਲਾਇਆ ਗਿਆ? ਉਹ ਕਹਿੰਦੇ ਜੀ ਇਹ ਸਾਰਾ ਕੁਝ ਮੈਂ ਛੱਡਦਾ ਸਰਕਾਰ ਦੀ ਜ਼ਿਹਨੀਅਤ ਤੇ, ਉਹਨਾਂ ਦੀ ਵਿਜ਼ਡਮ ਤੇ। ਉਹਨਾਂ ਨੇ ਮੈਨੂੰ Chief of the Army Staff ਲਾਤਾ, ਇਹ ਉਹਨਾਂ ਦੀ ਜ਼ਿਹਨੀਅਤ ਸੀ, ਇਹ ਉਹਨਾਂ ਦੀ ਸਮਝਦਾਰੀ ਸੀ। ਉਹਨਾਂ ਨੇ ਨਹੀਂ ਲਾਇਆ ਤਾਂ ਵੀ ਕੋਈ ਗੱਲ ਨਹੀਂ, ਇਹ ਉਹਨਾਂ ਦੀ ਸਮਝਦਾਰੀ। ਯਾਨੀ ਕਿ ਇਸ ਸਵਾਲ ਨੂੰ ਉਹ ਬਹੁਤ ਚੰਗੀ ਤਰ੍ਹਾਂ ਬਚਾ ਗਏ, ਪਰ ਬਾਕੀਆਂ ਗੱਲਾਂ, ਬਾਕੀ ਸਾਰੀਆਂ ਜਿਹੜੀਆਂ ਗੱਲਾਂ, ਉਹ ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਲੱਗਦਾ ਕਿ ਇਹ ਚੀਜ਼ਾਂ ਜੇ ਬਾਹਰ ਆ ਗਈਆਂ ਪੂਰੀਆਂ ਡਿਟੇਲਸ, ਕਿਉਂਕਿ ਮੈਂ ਹਜੇ ਤੱਕ ਤੁਹਾਨੂੰ ਸਿਰਫ ਐਕਸਰਪਟਸ ਜਾਂ ਥੋੜੇ ਥੋੜੇ ਅੰਸ਼ ਹੀ ਦੱਸ ਰਿਹਾ। ਹੁਣ ਆਲਮ ਇਹ ਹੋ ਗਿਆ ਕਿ Amazon Amazon India ਜਿਹੜਾ ਇਸ ਕਿਤਾਬ ਦੀ ਮਾਰਕੀਟਿੰਗ ਕਰ ਰਿਹਾ ਔਰ ਲੋਕਾਂ ਤੋਂ ਉਹਨੇ ਐਡਵਾਂਸ ਪੈਸੇ ਫੜੇ ਹੋਏ ਸੀ, ਉਹਨੇ ਪੈਸੇ ਵਾਪਸ ਕਰਨੇ ਸ਼ੁਰੂ ਕਰਤੇ ਆ, ਕਿਉਂਕਿ ਉਸ ਨੇ ਦੱਸਣਾ ਇਹ ਸ਼ੁਰੂ ਕਰਤਾ ਕਿ ਤੀਹ ਅਪ੍ਰੈਲ ਤੱਕ ਕਿਉਂਕਿ ਇਸ ਕਿਤਾਬ ਨੂੰ ਹਜੇ ਟਾਲ ਦਿੱਤਾ ਗਿਆ, ਇਹਦੀ ਰਿਲੀਜ਼ ਨਹੀਂ ਹੋ ਰਹੀ, ਇਸ ਕਰਕੇ ਅਸੀਂ ਤੁਹਾਡੇ ਪੈਸੇ ਵਾਪਸ ਕਰਦੇ ਹਾਂ। ਔਰ ਇਸ ਤੋਂ ਇਲਾਵਾ ਜਿਹੜੀ ਪੈਂਗੁਇਨ ਪਬਲਿਸ਼ਰਸ ਨੇ ਇਹਦੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸਾਨੂੰ ਕੁਝ ਪਤਾ ਨਹੀਂ। ਔਰ ਜਿੰਨੀਆਂ ਕੁ ਵੀ ਅਖਬਾਰਾਂ ਨੇ, ਜਿੰਨੀਆਂ ਮੀਡੀਆ ਪੋਰਟਲਸ ਨੇ ਇਸ ਉੱਤੇ ਥੋੜਾ ਬਹੁਤਾ ਕੁਝ ਲਿਖਿਆ ਸੀ, ਉਹਨਾਂ ਦੇ ਵੀ ਜ਼ਿਆਦਾਤਰ ਜਿਹੜੇ ਮੈਂ ਪੋਰਟਲਸ ਦੇਖ ਰਿਹਾ, ਉਹਨਾਂ ਤੋਂ ਉਹ ਲਗਭਗ ਸੁਰਖੀਆਂ ਦੇ ਵਿੱਚੋਂ ਜਾਂ ਉਹਨਾਂ ਪੋਰਟਲ ਤੋਂ ਇਹ ਸਾਰੀਆਂ ਚੀਜ਼ਾਂ ਗਾਇਬ ਨੇ।
ਵੈਸੇ ਭਾਰਤ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਆਇਆ ਕਿ ਕੋਈ ਰਿਟਾਇਰਡ ਅਫਸਰ ਕੋਈ ਕਿਤਾਬ ਲਿਖਣਾ ਚਾਹਵੇ, ਕੋਈ ਜਨਰਲ ਕਿਤਾਬ ਲਿਖਣਾ ਚਾਹਵੇ ਤੇ ਉਹਦੀ ਕਿਤਾਬ ਨੂੰ ਇਸ ਤਰ੍ਹਾਂ ਰੋਕ ਦਿੱਤਾ ਜਾਵੇ। ਤੇ ਫਿਰ ਜਦੋਂ ਅਸੀਂ ਗੱਲਾਂ ਕਰਦੇ ਆ ਕਿ ਲੋਕਤੰਤਰ ਜਾਂ ਸਾਡੀ ਜਿਹੜੀ ਡੈਮੋਕ੍ਰੇਸੀ ਆ ਜਾਂ ਸਾਡੀ ਜਮਹੂਰੀਅਤ ਕਿਸੇ ਨਾ ਕਿਸੇ ਤਰ੍ਹਾਂ ਖਤਰੇ ਦੇ ਵਿੱਚ ਆ, ਉਹ ਗੱਲਾਂ ਜਿਹੜੀਆਂ ਖੁੱਲ੍ਹ ਕੇ ਬੋਲਣ ਦੀਆਂ ਲੋਕਾਂ ਨੂੰ ਇੱਕ ਆਜ਼ਾਦੀ ਹੋਣੀ ਚਾਹੀਦੀ ਆ, ਉਹ ਹੁਣ ਨਹੀਂ ਰਹੀਆਂ। ਇਹ ਜ਼ਿਆਦਾ ਕੋਈ ਅਤਕਥਨੀ ਨਹੀਂ ਹੈ, ਇਹਨਾਂ ਚੀਜ਼ਾਂ ਨੂੰ ਅਸੀਂ ਹੁਣ ਐਕਸਪੀਰੀਅੰਸ ਕਰ ਰਹੇ ਆ। ਸਮਾਂ ਹੋ ਗਿਆ ਅੱਜ ਉਹਨਾਂ ਕੁਝ ਕਮੈਂਟਸ ਨੂੰ ਲੈਣ ਦਾ ਜਿਹੜੇ ਤੁਸੀਂ ਸਾਡੇ ਪਿਛਲੇ ਪ੍ਰੋਗਰਾਮ ਦੇ ਵਿੱਚ ਭੇਜੇ ਸਾਨੂੰ। ਰਮੇਸ਼ ਪਲਤਾ ਚਾਰ ਛੇ ਪੰਜ ਛੇ ਇਹਨਾਂ ਦਾ ਅਕਾਊਂਟ ਆ, ਇਹਨਾਂ ਨੇ ਇਹ ਜਿਹੜਾ ਕਮੈਂਟ ਲਿਖਿਆ ਉਹ ਮੈਨੂੰ ਐਡਰੈਸ ਕੀਤਾ। ਉਹਦੇ ਵਿੱਚ ਇਹਨਾਂ ਨੇ ਕਿਹਾ ਕਿ aam aadmi party ਨਾਲ Congress ਦਾ ਗੱਠਜੋੜ ਜੇ ਹੋ ਗਿਆ ਤਾਂ ਬੁਰੀ ਤਰ੍ਹਾਂ ਨਾਲ ਹਾਰਨਗੇ Congress. ਮੈਨੂੰ ਲੱਗਦਾ ਇਹਨਾਂ ਦਾ ਭਾਵ ਆ, ਹੋ ਸਕਦਾ ਖਹਿਰਾ ਸਾਹਿਬ, sukhpal singh khaira ਤੋਂ ਇਹਨਾਂ ਦੀ ਮੁਰਾਦ ਆ, ਖਹਿਰਾ ਸਾਹਿਬ ਵਰਗੇ Congress ਨਾਲ ਨਾਰਾਜ਼ ਹੋ ਕੇ Congress ਤੋਂ ਅਸਤੀਫਾ ਵੀ ਦੇ ਸਕਦੇ, ਹੋ ਸਕਦਾ। ਇਹਦੇ ਵਿੱਚ ਕੋਈ ਤੁਸੀਂ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਆਊਟ ਆਫ the box ਗੱਲ ਨਹੀਂ ਕਹੀ, ਕਿਉਂਕਿ ਜਿਸ ਤਰ੍ਹਾਂ ਦਾ ਪ੍ਰਤਾੜਿਤ ਪਿਛਲੇ ਦਿਨਾਂ ਦੇ ਵਿੱਚ sukhpal singh khaira ਨੂੰ ਕੀਤਾ ਗਿਆ, ਜਿਹੜੇ ਕਿ ਮੌਜੂਦਾ ਐਮਐਲਏ ਨੇ, ਸਿਟਿੰਗ ਐਮਐਲਏ ਨੇ Congress ਦੇ, ਉਸ ਤੋਂ ਬਾਅਦ ਲੱਗਦਾ ਨਹੀਂ ਵੀ Congress ਜਾਂ sukhpal singh khaira ਕਿਸੇ ਤਰ੍ਹਾਂ ਦੀ ਕੋਈ ਹਮਦਰਦੀ aam aadmi party ਜਾਂ bhagwant mann ਸਰਕਾਰ ਲਈ ਹੋ ਸਕਦੀ ਹੈ। ਇਸ ਤੋਂ ਬਾਅਦ ਇੱਕ ਕਮੈਂਟ ਆਉਂਦਾ ਰਾਬਰਟ ਚੈਪਮੈਨ ਚਾਰ ਪੰਜ ਛੇ ਅੱਠ ਦਾ। ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਲਿਖਿਆ ਕਿ ਵੈਰੀ ਵੈਲ ਸੈਡ ਰੰਧਾਵਾ ਸਾਹਿਬ, ਇਹ ਇਹਨਾਂ ਨੇ ਕਮੈਂਟ ਲਿਖਿਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਗਲਾ ਕਮੈਂਟ ਆ ਮਨਜੀਤ ਸਿੰਘ ਸੱਤ ਇੱਕ ਚਾਰ ਨੌਂ ਦਾ, ਬਹੁਤ ਵਧੀਆ ਰਿਪੋਰਟ ਆ, ਉਹਨਾਂ ਨੇ ਗੱਲ ਕਹੀ ਆ। ਫਿਰ ਇਹਨਾਂ ਨੇ ਲਿਖਿਆ ਕਿ ਅਜੋਕੇ ਸਿਆਸਤਦਾਨ ਫਿਲਮੀ ਐਕਟਰ ਜਾਪਦੇ ਨੇ ਜੋ ਪਾਵਰ ਵਿੱਚ ਆ ਕੇ ਖਲਨਾਇਕੀ ਕਰਦੇ ਨੇ। ਪੰਜ ਸਾਲ ਫਿਲਮ ਚੱਲਦੀ ਆ, ਲੋਕ ਬੇਬਸ ਹੋ ਜਾਂਦੇ ਨੇ, ਇਹ ਸਿਆਸਤਦਾਨ ਪਾਵਰਲੈਸ ਹੋ ਕੇ ਨਾਇਕੀ ਦੀਆਂ ਗੱਲਾਂ ਕਰਦੇ ਹਨ, ਰੱਬ ਇਹਨਾਂ ਨੂੰ ਸਮੱਤ ਬਖਸ਼ੇ। ਬਿਲਕੁਲ ਸਮੱਤ ਕੇਵਲ ਇੰਨੀ ਬਖਸ਼ੇ ਕਿ ਇਹ ਲੋਕਾਂ ਦੀ ਭਲਾਈ ਦੇ ਕੰਮ ਕਰ ਸਕਣ, ਜਮਹੂਰੀਅਤ ਨੂੰ ਜਾਂ ਲੋਕਤੰਤਰ ਨੂੰ ਕਾਇਮ ਰੱਖ ਸਕਣ। ਤੇ ਜੇ ਕਿਸੇ ਨਾਲ ਇਨਸਾਫ ਨਾ ਰਿਹਾ ਹੋਵੇ ਜਾਂ ਇਨਸਾਫ ਨਾ ਹੋ ਰਿਹਾ ਹੋਵੇ, ਉਹਨਾਂ ਦੇ ਨਾਲ ਇਹ ਇਨਸਾਫ ਕਰ ਸਕਣ ਜਾਂ ਘੱਟੋ ਘੱਟ ਉਹਨਾਂ ਦੇ ਇਨਸਾਫ ਦੇ ਲਈ ਇਹ ਆਪਣੀ ਆਵਾਜ਼ ਚੁੱਕ ਸਕਣ। ਇਸ ਤਰ੍ਹਾਂ ਦੀ ਤਾਕਤ ਇਹਨਾਂ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਇਹ ਸਾਨੂੰ ਲੀਡ ਕਰਦੇ ਆ। ਤੁਸੀਂ ਦੇਖ ਰਹੇ ਸੀ ਕਨੈਕਟ ਸ਼ੀਸ਼ਾ, ਮੈਂ ਮਨਪ੍ਰੀਤ ਰੰਧਾਵਾ।